ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਅੱਜ ਫਿਲੌਰ BDO ਦਫ਼ਤਰ ਦੇ ਸਾਹਮਣੇ ਹਰ ਸਾਲ ਦੀ ਤਰ੍ਹਾਂ ਸੈਣੀ ਮੈਡੀਕਲ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਤੇ ਕਾਲੇ ਚਨਿਆਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਬਰਿੰਦਰ ਸੈਣੀ ਨੇ ਕਿਹਾ ਕਿ ਗੁਰੂਆਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਸਾਡੇ ਵਾਸਤੇ ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਸ਼ਾਮਲ ਬਰਿੰਦਰ ਸੈਣੀ, ਪਰਮਿੰਦਰ ਮਾਹਲ, ਸੁੱਖਾ ਸਗਨੇਵਾਲ, ਅਮਰੀਕ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਦੇਖੀਂ ਭਾਜੀ ਮਾੜਾ ਜਿਹਾ।
ਕਰੋ, ਕਰੋ, ਕਰੋ। ਨਹੀਂ, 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 ਕਰੋ ਤੁਸੀਂ, ਅਸੀਂ ਕੋਲ ਖੜਦੇ ਹਾਂ।
ਬੱਚਿਆਂ ਤੋਂ ਮਾਪਿਆਂ ਦੇ ਆਗਿਆਕਾਰੀ ਬਣਾਉਣ ਦੇ ਲਈ ਇਸੇ ਪ੍ਰਕਾਰ ਸਦਾ ਦੇ ਨਾਮ।
ਇਹਨਾਂ ਤੋਂ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਉਹਨਾਂ ਦਾ ਸ਼ਹੀਦੀ ਪੁਰਬ ਆ। ਉਹਦੇ ਸੰਬੰਧ ਦੇ ਵਿੱਚ ਸੈਣੀ ਮੈਡੀਕਲ ਤੋਂ ਹਰਿੰਦਰ ਸੈਣੀ, ਵਰਿੰਦਰ ਸੈਣੀ ਦੋਵੇਂ ਭਰਾ ਤੇ ਨਾਲ ਉਹਨਾਂ ਦੇ ਬਿੱਟੂ ਵੀਰ ਜੀ, ਅਮਰੀਕ ਸਿੰਘ ਜੀ, ਸੋ ਉਹਨਾਂ ਵੱਲੋਂ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਛਬੀਲ BDO ਦਫ਼ਤਰ ਦੇ ਅੱਗੇ ਲਗਾਈ ਗਈ ਆ, ਉਸ ਮਹਾਨ ਸ਼ਹੀਦ ਦੀ ਯਾਦ ਦੇ ਵਿੱਚ, ਜਿਹੜੇ ਕਿ ਸ਼ਹੀਦਾਂ ਦੇ ਸਰਤਾਜ ਨੇ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ। ਸੋ ਸਮੂਹ ਸੰਗਤ ਸ਼ਹਿਰ ਦੀ ਜਿਹੜੀ ਆ ਔਰ ਪਿੰਡਾਂ ਚੋਂ ਬਹੁਤ ਸਾਰੇ ਵੀਰ ਅੱਜ ਸੇਵਾ ਕਰਨ ਵਾਸਤੇ ਆਏ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਔਰ ਮੈਂ ਕਹੂੰਗਾ ਕਿ ਇਹ ਜਿਹੜੀ ਛਬੀਲ ਆ, ਇਹ ਪ੍ਰਥਾ ਤਾਂ ਚੱਲਦੀ ਹੈ ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਵੀ ਸਿੱਖ ਅੰਦਰੋਂ ਕਿੰਨਾ ਠੰਡਾ ਤੇ ਮਿੱਠਾ ਆ। ਇਹ ਦੱਸਣ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਵੀ ਬੈਠੇ, ਅੱਜ ਵੀ ਸਿੱਖ ਅਸੀਂ ਉਸ ਚਾਲ ਦੇ ਉੱਤੇ ਚੱਲ ਰਹੇ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਜਿਸ ਰਸਤੇ ਦੇ ਉੱਤੇ ਪਾਇਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਅੱਜ ਛਬੀਲ ਦੇ ਲੰਗਰ ਲਗਾਏ ਜਾ ਰਹੇ ਨੇ ਤੇ ਪੂਰੇ ਪੰਜਾਬ ਦੇ ਵਿੱਚ ਹੀ, ਦੁਨੀਆ ਦੇ ਵਿੱਚ ਹੀ ਲਗਾਏ ਜਾ ਰਹੇ ਆ। ਤੇ ਤੁਹਾਨੂੰ ਪਤਾ ਹੀ ਹੈ ਸ਼ਹੀਦੀ ਜਿਹੜੀ ਅਰਜਨ ਦੇਵ ਜੀ ਸ਼ਹੀਦੀ ਦੇ ਉਹਨਾਂ ਤੇ ਇਹ ਲਾਏ ਜਾ ਰਹੇ ਆ ਛਬੀਲਾਂ ਦੇ। ਤੇ ਇਹ ਜਾਣੀ ਕਿ ਸਾਰੇ ਪੂਰੇ ਵਰਲਡ ਦੇ ਵਿੱਚ ਇਹ ਲਾਏ ਜਾ ਰਹੇ ਆ। ਤੇ ਇਹ ਸ਼ਹੀਦੀ ਨੂੰ ਉਹਨਾਂ ਦੀ ਨੂੰ ਯਾਦ ਦੇ ਵਿੱਚ ਤੇ ਜੋ ਕਿ ਜਾਣੀ ਕਿ ਮਾਲਕ ਦੀ ਸਾਰਿਆਂ ਤੇ ਮਿਹਰ ਬਣੀ ਰਵੇ ਤੇ ਇੱਦਾਂ ਹੀ ਲੰਗਰ ਮਾਲਕ ਲਵਾਉਂਦਾ।